ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ PB news TV ਤੇ। ਅੱਜ ਹੈ ਦਿਨ ਸ਼ੁੱਕਰਵਾਰ, 18 ਜੁਲਾਈ। ਆਓ ਦੇਖੀਏ ਅੱਜ ਦੀਆਂ ਟੌਪ 30 ਖਬਰਾਂ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਖਬਰ, ਸ਼੍ਰੀ ਹਰਿਮੰਦਰ ਸਾਹਿਬ ਨੂੰ ਬੰਬ ਧਮਕੀ। ਅੰਮ੍ਰਿਤਸਰ ਦੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਛੇਵੀਂ ਵਾਰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਪੁਲਿਸ ਨੇ ਜਾਂਚ ਤੇ ਸੁਰੱਖਿਆ ਵਧਾਈ। ਦੂਸਰੀ ਖਬਰ, ਸਿੱਧੂ ਮੂਸੇਵਾਲੇ ਦੀ ਆਵਾਜ਼ AI ਰਾਹੀਂ ਮੁੜ ਵਾਪਸ ਆਈ। ਸਿੱਧੂ ਮੂਸੇਵਾਲੇ ਦੀ ਮੌਤ ਤੋਂ 3 ਸਾਲ ਬਾਅਦ ਟੈਕਨੋਲੋਜੀ ਰਾਹੀਂ ਆਵਾਜ਼ ਵਾਪਸ ਆਈ। ਤੀਸਰੀ ਖਬਰ, ਤਾਮਿਲਨਾਡੂ ਤੋਂ ਦੋ ਵਿਅਕਤੀਆਂ ਦੀ ਸ਼੍ਰੀ ਹਰਿਮੰਦਰ ਸਾਹਿਬ ਨੂੰ ਧਮਕੀਆਂ ਦੇਣ ਦੇ ਮਾਮਲੇ ਵਿੱਚ ਗ੍ਰਿਫਤਾਰੀ ਨੂੰ ਲੈ ਕੇ ਹਾਲ ਹੀ ਵਿੱਚ ਖਬਰਾਂ ਆਈਆਂ ਹਨ। ਪੰਜਾਬ ਪੁਲਿਸ ਨੇ ਇਹਨਾਂ ਸ਼ੱਕੀਆਂ ਨੂੰ ਗ੍ਰਿਫਤਾਰ ਕਰਕੇ ਤਾਮਿਲਨਾਡੂ ਤੋਂ ਪੰਜਾਬ ਲੈ ਆਂਦਾ ਹੈ। ਪੁਲਿਸ ਵੱਲੋਂ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ, ਕਿਉਂਕਿ ਸ਼੍ਰੀ ਹਰਿਮੰਦਰ ਸਾਹਿਬ ਸਿੱਖ ਧਰਮ ਦਾ ਪ੍ਰਮੁੱਖ ਤੀਰਥ ਸਥਾਨ ਹੈ ਅਤੇ ਇਸ ਤਰ੍ਹਾਂ ਦੀਆਂ ਧਮਕੀਆਂ ਨੂੰ ਸੰਵੇਦਨਸ਼ੀਲਤਾ ਨਾਲ ਨਜਿੱਠਿਆ ਜਾ ਰਿਹਾ ਹੈ। ਪੁਲਿਸ ਵੱਲੋਂ ਇਸ ਕੇਸ ਬਾਰੇ ਜਲਦੀ ਹੀ ਪ੍ਰੈਸ ਕਾਨਫਰੰਸ ਕਰਕੇ ਵਿਸਤ੍ਰਿਤ ਜਾਣਕਾਰੀ ਦਿੱਤੀ ਜਾਵੇਗੀ। ਇਸ ਵਿੱਚ ਗ੍ਰਿਫਤਾਰ ਵਿਅਕਤੀਆਂ ਦੇ ਮਕਸਦ, ਉਹਨਾਂ ਦੇ ਪਿਛੋਕੜ ਅਤੇ ਇਸ ਮਾਮਲੇ ਨਾਲ ਜੁੜੇ ਹੋਰ ਤੱਥ ਸਾਹਮਣੇ ਆ ਸਕਦੇ ਹਨ। ਚੌਥੀ ਖਬਰ, PGIMER ਨੇ ਪ੍ਰੋਜੈਕਟ ਸਾਰਥੀ ਵਿਸਤਾਰਤ ਕੀਤਾ। PGIMER ਨੇ ਮਰੀਜ਼ਾਂ ਲਈ ਸਾਰਥੀ ਨਾਂ ਦਾ ਨਵਾਂ ਐਪ ਲਾਂਚ ਕੀਤਾ, ਜੋ ਵੱਖ-ਵੱਖ ਸਿਹਤ ਸੇਵਾਵਾਂ ਲਈ ਮਦਦਗਾਰ ਰਹੇਗਾ। ਪੰਜਵੀਂ ਖਬਰ, ਬਟਾਲਾ ਦੁਬਈ ਵਿੱਚ ਪੰਜਾਬੀ ਨੌਜਵਾਨ ਦੀ ਮੌਤ। ਦੁਬਈ ਵਿੱਚ ਪੰਜਾਬੀ ਨੌਜਵਾਨ ਦੀ ਦਿਲ ਦੇ ਦੌਰੇ ਕਾਰਨ ਹੋਈ ਮੌਤ। ਡਾਕਟਰ ਓਬਰਾਏ ਦੇ ਯਤਨਾਂ ਨਾਲ ਮ੍ਰਿਤਕ ਦੇਹ ਭਾਰਤ ਲਿਆਈ ਗਈ। ਛੇਵੀਂ ਖਬਰ, ਫੁੱਲਖੋਰੀ HPCL ਦੀ ਪਾਈਪਲਾਈਨ 'ਚੋਂ ਤੇਲ ਚੋਰੀ। ਫੁੱਲਖੋਰੀ ਬਠਿੰਡਾ ਵਿੱਚ ਹਵਾਈ ਪਾਈਪਲਾਈਨ 'ਚੋਂ ਤੇਲ ਚੋਰੀ ਹੋਇਆ, ਵੱਡਾ ਹਾਦਸਾ ਟਲ ਗਿਆ। ਸੱਤਵੀਂ ਖਬਰ, ਪੰਜਾਬ, ਹਰਿਆਣਾ ਅਤੇ ਗੋਆ ਲਈ ਨਵੇਂ ਰਾਜਪਾਲ। ਹਰਿਆਣਾ ਅਤੇ ਗੋਆ ਲਈ ਨਵੇਂ ਰਾਜਪਾਲਾਂ ਦਾ ਐਲਾਨ, ਲਦਾਖ ਵਿੱਚ ਨਵਾਂ ਉਪ ਰਾਜਪਾਲ ਨਿਯੁਕਤ। ਅੱਠਵੀਂ ਖਬਰ, ਸ਼ਾਹਕੋਟ ਪੁਲਿਸ ਤੇ ਗੈਂਗਸਟਰ ਵਿੱਚ ਮੁੱਠਭੇੜ। ਪੰਜਾਬ ਦੇ ਜਲੰਧਰ ਸ਼ਾਹਕੋਟ ਵਿੱਚ ਪੁਲਿਸ ਅਤੇ ਗੈਂਗਸਟਰਾਂ ਵਿੱਚ ਮੋੜ-ਤੋੜ ਹੋਈ। ਪੁਲਿਸ ਦੀ ਜਵਾਬੀ ਫਾਇਰਿੰਗ ਵਿੱਚ ਦੋ ਜ਼ਖਮੀ। ਨੌਵੀਂ ਖਬਰ, ਬੱਚਿਆਂ ਤੋਂ ਭੀਖ ਮੰਗਵਾਉਣ ਵਾਲਿਆਂ ਤੇ ਕਾਰਵਾਈ। ਪੰਜਾਬ ਦੇ 18 ਥਾਵਾਂ ਤੇ ਛਾਪੇਮਾਰੀ, ਭੀਖ ਮੰਗ ਰਹੇ ਬੱਚਿਆਂ ਲਈ DNA test ਅਤੇ ਗੋਦ ਲੈਣ ਦੀ ਕਾਰਵਾਈ। ਦਸਵੀਂ ਖਬਰ, ਹਰਿਆਣਾ ਵਿੱਚ ਯਾਤਰਾ ਸਮੇਂ ਇੰਟਰਨੈਟ ਬੰਦ। ਨੂੰਹ ਹਰਿਆਣਾ ਵਿੱਚ ਧਾਰਮਿਕ ਯਾਤਰਾ ਦੌਰਾਨ ਇੰਟਰਨੈਟ ਬੰਦ, 2 ਸਾਲ ਪਹਿਲਾਂ ਹਿੰਸਾ ਮਗਰੋਂ ਮੁੜ ਚੌਕਸੀ। ਖਬਰ ਨੰਬਰ 11, ਪ੍ਰਾਪਰਟੀ ਟੈਕਸ ਵਿੱਚ 5% ਵਾਧਾ। ਮਾਨ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨੂੰ ਵੱਡਾ ਝਟਕਾ। ਪ੍ਰਾਪਰਟੀ ਟੈਕਸ ਵਿੱਚ 5% ਵਾਧਾ ਕੀਤਾ ਗਿਆ, ਜਿਸ ਤੋਂ ਲੋਕਾਂ ਵਿੱਚ ਹਲਚਲ ਮਚ ਗਈ ਹੈ। ਖਬਰ ਨੰਬਰ 12, ਬਠਿੰਡਾ ਪੁਲਿਸ ਮੁਲਾਜ਼ਮ ਦੀ ਰੋਡ ਐਕਸੀਡੈਂਟ ਵਿੱਚ ਮੌਤ। ਡਿਊਟੀ ਤੋਂ ਪਰਤ ਰਹੇ ਮੁਲਾਜ਼ਮ ਦੀ ਟਰੱਕ ਨਾਲ ਟੱਕਰ ਕਾਰਨ ਮੌਤ। ਖਬਰ ਨੰਬਰ 13, ਆਮ ਆਦਮੀ ਪਾਰਟੀ ਦੇ ਤਿੰਨ ਲੀਡਰ ਖਿਲਾਫ ਈਡੀ ਕਾਰਵਾਈ। ਈਡੀ ਨੇ ਆਮ ਆਦਮੀ ਪਾਰਟੀ ਦੇ ਤਿੰਨ ਲੀਡਰਾਂ ਖਿਲਾਫ ਵੱਡਾ ਐਕਸ਼ਨ, ਕਰੋੜਾਂ ਦੇ ਘੁਟਾਲੇ ਦਾ ਖੁਲਾਸਾ। ਖਬਰ ਨੰਬਰ 14।
ਪੰਜਾਬ ਸਰਕਾਰ ਨੇ 38 ਕੋਆਰਡੀਨੇਟਰ, 58 ਆਬਜ਼ਰਵਰ ਨਿਯੁਕਤ, 2027 ਚੋਣਾਂ ਦੀ ਤਿਆਰੀ ਵਿੱਚ ਨਵੀਆਂ ਨਿਯੁਕਤੀਆਂ ਕੀਤੀਆਂ। ਖਬਰ ਨੰਬਰ 15, ਟਰੰਪ ਸਿਹਤ ਰਿਪੋਰਟ, ਡੋਨਾਲਡ ਟਰੰਪ ਦੀ ਬਿਮਾਰੀ ਜਾਣਕਾਰੀ ਸਾਹਮਣੇ, ਹੱਥਾਂ ਤੇ ਨਿਸ਼ਾਨਾਂ ਤੇ ਵਿਆਪਕ ਸਪਸ਼ਟੀਕਰਨ। ਖਬਰ ਨੰਬਰ 16, 301 ਵਿਕਟ ਵਾਲਾ ਗੇਂਦਬਾਜ਼ ਵਿਛੋੜੇ, ਇੱਕ ਮੁਨਾਫਾ ਕਮਾਉਣ ਵਾਲਾ ਗੇਂਦਬਾਜ਼ ਅਚਾਨਕ ਆਪਣਾ ਸੰਨਿਆਸ ਦਾ ਐਲਾਨ ਕਰ ਗਿਆ। ਖਬਰ ਨੰਬਰ 17, ਪਲਕ ਕੋਹਲੀ ਏਸ਼ੀਅਨ ਪੈਰਾ ਬੈਡਮਿੰਟਨ ਤੋਂ ਬਾਹਰ, ਖੇਡ ਦੌਰਾਨ ਲੱਗੀ ਸੱਟ ਕਾਰਨ ਨਾਮ ਵਾਪਸ ਲਿਆ। ਖਬਰ ਨੰਬਰ 18, ਹਰਿਆਣਾ ਇਨੈਲੋ ਪ੍ਰਧਾਨ ਅਭੈ ਚੌਟਾਲਾ ਨੂੰ ਧਮਕੀ, ਉਹਨਾਂ ਦੇ ਬੇਟੇ ਦੇ ਫੋਨ ਤੇ ਜਾਨੋਂ ਮਾਰਨ ਦੀ ਵੌਇਸ ਮੈਸੇਜ ਆਇਆ। ਖਬਰ ਨੰਬਰ 19, ਹਿਮਾਚਲ ਵਿੱਚ ਬੱਦਲ ਫਟਣ ਨਾਲ ਨੌ ਲੋਕ ਲਾਪਤਾ, ਬਚਾਅ ਰਾਹਤ ਕਾਰਜ ਜਾਰੀ, ਪੰਜ ਥਾਵਾਂ ਤੇ ਕੁਦਰਤੀ ਆਫਤਾਂ। ਖਬਰ ਨੰਬਰ 20, ਅਮਰੀਕਾ ਅਦਾਲਤ 'ਚ ਪੰਜਾਬੀ ਮੂਲ ਜੱਜ ਸਿੰਘ ਚਹਿਲ, ਪੰਜਾਬੀ ਮੂਲ ਦੇ ਨਵੇਂ ਜੱਜ ਦੀ ਨਿਯੁਕਤੀ। ਖਬਰ ਨੰਬਰ 21, ਪੁਲਿਸ ਵੱਲੋਂ ਪਾਕਿਸਤਾਨ ਸਰਹੱਦੀ ਹਥਿਆਰ ਰਿਕਵਰੀ, 10 ਪਿਸਤੌਲ, ਮੈਗਜ਼ੀਨ ਅਤੇ ਡਰੋਨ ਮੂਲ ਸਮਾਨ ਐਸਜੀਪੀਸੀ ਨੂੰ ਮਿਲਿਆ। ਖਬਰ ਨੰਬਰ 22, ਕਿਸਾਨਾਂ ਲਈ ਚੇਤਾਵਨੀ, ਪੀਏਯੂ ਵੱਲੋਂ ਚਾਵਲ ਦੀ ਬਿਮਾਰੀ ਐਸਆਰਬੀਐਸਡੀਵੀ ਤੇ ਵਿਸ਼ੇਸ਼ ਸਾਵਧਾਨੀ ਜਾਰੀ ਕੀਤੀ ਗਈ। ਖਬਰ ਨੰਬਰ 23, ਪੰਜਾਬ ਵਿਦਿਆਲੀ ਕਾਲਜਾਂ ਦਾ ਪ੍ਰੋਫੈਸਰ ਭਰਤੀ ਵਿਵਾਦ, ਸੁਪਰੀਮ ਕੋਰਟ ਵੱਲੋਂ 2021 ਦੀਆਂ 1158 ਨਿਯੁਕਤੀਆਂ ਰੱਦ। ਖਬਰ ਨੰਬਰ 24, ਪਰਿਵਾਰਿਕ ਵਿਵਾਦ ਵਿੱਚ ਹਮਲਾ, ਫਿਰੋਜ਼ਪੁਰ ਜਾਇਦਾਦ ਲਈ ਵਿਆਪਕ ਹਮਲਾ, ਵੱਡੇ ਜ਼ਖਮੀਆਂ ਨਾਲ ਐਫਆਈਆਰ ਦਰਜ। ਖਬਰ ਨੰਬਰ 25, ਬਾਲ ਮਿਸਯੂਜ ਕੇਸ, ਮੁਕਤਸਰ ਵਿਅਕਤੀ ਨੇ ਆਪਣੀ ਮਾਈਨਰ ਧੀ ਦਾ ਬਲਾਤਕਾਰ ਕੀਤਾ, ਪੁਲਿਸ ਜਾਂਚ ਵਿੱਚ ਜੁਟੀ ਹੋਈ ਹੈ। ਖਬਰ ਨੰਬਰ 26, ਪਾਵਰ ਕੰਪਨੀ ਫਰਾਡ, ਪ੍ਰਤਾਪ ਸਿੰਘ ਮਾਨ ਅਤੇ ਦੋ ਹੋਰ ਉੱਤੇ 5.77 ਕਰੋੜ ਦਾ ਹੇਰਾਫੇਰੀ ਮੁਕੱਦਮਾ। ਖਬਰ ਨੰਬਰ 27, ਸਫਾਈ ਰੈਂਕਿੰਗ ਵਿੱਚ ਅੰਮ੍ਰਿਤਸਰ ਦਾ ਉਤਸ਼ਾਹ, ਅੰਮ੍ਰਿਤਸਰ ਸ਼ਹਿਰ ਨੇ ਸਫਾਈ ਫੀਲਡ ਸਰਵੇ ਵਿੱਚ 8124 ਅੰਕ ਪ੍ਰਾਪਤ ਹਾਸਲ ਕੀਤੇ। ਖਬਰ ਨੰਬਰ 28, ਪੰਜਾਬ ਵਿੱਚ ਆਈਏਐਸ ਤੇ ਪੀਸੀਐਸ ਅਧਿਕਾਰੀਆਂ ਦੇ ਬਦਲਾਅ, ਕਈ ਵਿਭਾਗੀ ਅਧਿਕਾਰੀ ਤਬਦੀਲ ਕੀਤੇ ਗਏ। ਖਬਰ ਨੰਬਰ 29, ਪੰਜਾਬ ਰੋਡਵੇਜ਼ ਨੇ ਚੁੱਕੇ ਨਵੇਂ ਕਦਮ, ਪੰਜਾਬ ਸਰਕਾਰ ਰਾਜ ਮਾਰਗਾਂ ਤੇ ਫੁੱਲ ਦੀ ਖੇਤੀ ਸ਼ੁਰੂ ਕਰਨ ਜਾ ਰਹੀ ਹੈ। ਆਖਰੀ ਖਬਰ, ਜੀਓ ਦੀ ਨਵੀਂ ਪਲਾਨ, ਜੀਓ ਨੇ ਨਵੀਂ ਪਲਾਨ ਲਾਈ, 84 ਦਿਨਾਂ ਲਈ 2 GB data, unlimited call, free OTT subscription। ਇਹ ਸਨ ਅੱਜ ਦੀਆਂ 30 ਮੁੱਖ ਖਬਰਾਂ। ਉਮੀਦ ਹੈ ਤੁਹਾਨੂੰ ਸਾਡੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।